ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ, ਹੋਪ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵੀਡੀਓ ਮੇਰਾ ਕੱਦੂ ਦੀ ਸਬਜ਼ੀ ਦਾ। ਪਲੀਜ਼ ਤੁਸੀਂ ਸਾਰੇ ਸਾਰਾ ਵੀਡੀਓ ਦੇਖਿਓ ਐਂਡ ਤੱਕ। ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਲਾਈਕ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਇੱਕ ਵਾਰੀ ਨਾ ਆਪਾਂ ਘਰ ਤੋਂ ਹੀ ਵੀਡੀਓ ਪਾਇਆ ਕਰਾਂਗੇ, ਕਿਉਂਕਿ ਬਾਹਰ ਅੰਦਰ ਨਹੀਂ ਹਜੇ ਜਾਂਦੇਗੇ, ਵੀਡੀਓ ਚੰਗੀ ਤਰ੍ਹਾਂ ਬਣਾਉਣੀ ਨਹੀਂ ਆ ਰਹੀ। ਵੀ ਸਿੱਖ ਕੇ ਹੌਲੀ ਹੌਲੀ ਬੰਦੇ ਨੂੰ ਐਕਸਪੀਰੀਅੰਸ ਆਉਂਦਾ, ਤੇ ਫਿਰ ਬਾਹਰ ਜਾ ਕੇ ਵੀਡੀਓ ਬਣਾ ਕੇ ਪਾਇਆ ਕਰਾਂਗੇ, ਤੇ ਵਧੀਆ ਵਧੀਆ ਬਣਾ ਕੇ ਤੇ ਕੋਈ ਨਵੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਵੱਖਰੀਆਂ। ਤੇ ਤੁਸੀਂ ਸਪੋਰਟ ਕਰਿਓ ਮੇਰੇ ਚੈਨਲ ਦੀ, ਤੇ ਜਿਹੜੀਆਂ ਵੀ ਹੁਣ ਮੈਂ ਘਰ ਤੋਂ ਵੀਡੀਓ ਪਾ ਰਹੀ ਹਾਂ। ਅੱਜ ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਘਰ ਦਾ ਕੱਦੂ ਹੈ ਜੀ, ਬਹੁਤ ਟੇਸਟੀ ਬਣਦਾ ਘਰ ਦਾ ਕੱਦੂ, ਤੇ ਅੱਜ ਬਣਾ ਰਹੇ ਹਾਂ, ਦੇਖਿਓ ਫਿਰ ਤੁਸੀਂ ਮੇਰੀ ਵੀਡੀਓ। ਸਬਜ਼ੀ ਕੱਟ ਲਈ ਹੈ ਤੇ ਅੱਧਾ ਕੱਦੂ ਕੱਟ ਲਿਆ, ਵੱਡਾ ਸੀ ਵਾਲਾ। ਤੇ ਆਹ ਪੇਸਟ ਬਣਾ ਲਿਆ ਲਸਣ ਦਾ ਤੇ ਪਿਆਜ਼ ਦਾ। ਤੇ ਆਹ ਤੇਲ ਹੁਣ ਆਪਾਂ ਪਾਉਣੇ ਆ ਸਰੋਂ ਦਾ। ਸਰੋਂ ਦਾ ਤੇਲ ਪਾ ਦਿੰਦੇ ਥੋੜਾ ਜਿਹਾ। ਬਸ ਇੰਨਾ ਕੁ ਤੇਲ ਹੀ ਪਾਉਣਾ ਹੁੰਦੀ ਮੈਂ। ਤੇ ਗਰਮ ਹੋ ਗਿਆ ਜਦੋਂ, ਉਦੋਂ ਜੀਰਾ ਪਾ ਦਿਆਂਗੇ। ਆਹ ਦੇਖੋ ਜੀਰਾ ਪਾਉਣੇ। ਤੁਸੀਂ ਕਹੋਗੇ ਨਿੱਤ ਸਾਨੂੰ ਕੱਦੂ ਦੀ ਸਬਜ਼ੀ, ਤੋਰੀਆਂ ਦੀ ਸਬਜ਼ੀ ਦਿਖਾਈ ਜਾਂਦੇ, ਹੋਰ ਵੀ ਕੋਈ ਨਾ ਕੁਝ ਦਿਖਾਇਆ ਕਰਾਂਗੇ। ਹਜੇ ਨਵਾਂ ਨਵਾਂ ਚੈਨਲ ਬਣਾਇਆ ਆਪਾਂ, ਤੇ ਵਧੀਆ ਚਲੋ ਆਪਾਂ ਨੂੰ ਸਪੋਰਟ ਮਿਲ ਰਹੀ ਹੈ ਤੁਹਾਡੀ, ਤੇ ਕੋਈ ਗੱਲ ਨਹੀਂ, ਆਪਾਂ ਵਧੀਆ ਹੀ ਬਣਾਇਆ ਕਰਾਂਗੇ, ਗਾਂਹ ਤੋਂ ਚੈਨਲ ਤੇ ਵੀਡੀਓ ਪਾਇਆ ਕਰਾਂਗੇ। ਆ ਪੇਸਟ ਪਾਤਾ ਵਿੱਚ। ਆ ਦੇਖੋ ਮਸਾਲਾ ਵਧੀਆ ਭੁੱਜੀ ਜਾਂਦਾ ਆਪਣਾ, ਪਿਆਜ਼ ਤੇ ਲਸਣ ਦਾ ਪੇਸਟ। ਵੈਸੇ ਤਾਂ ਜਿਹੜਾ ਕੁੰਡੇ 'ਚ ਕੁੱਟਿਆ ਹੁੰਦਾ ਉਹ ਮਸਾਲਾ ਵਧੀਆ ਹੁੰਦਾ ਆਪਣਾ। ਫਿਰ ਹੁਣ ਕੁੰਡੇ 'ਚ ਬਸ ਜਲਦੀ ਦੇ ਮਾਰੇ ਐਂ ਕਰ ਲਈਦਾ। ਹੁਣ ਲੂਣ ਮਿਰਚ ਪਾਉਣੇ ਆ। ਡਲੇ ਵਾਲਾ ਨੂਣ ਪਾਉਣੇ ਇਹ ਆਪਾਂ ਸਬਜ਼ੀ 'ਚ, ਦੇਸੀ ਨੂਣ ਜਿਹਨੂੰ ਪਾਕਿਸਤਾਨੀ ਨੂਣ ਕਹਿ ਦਿੰਦੇ ਆ, ਉਹ ਪਾਉਣੇ ਆ ਸਬਜ਼ੀ 'ਚ। ਮਿਰਚ ਬਾਹਲੀ ਨਾ ਉਹ ਨਹੀਂ ਹੈਗੀ ਤੇਜ਼।
ਆ ਪਿਆਜ਼ ਵਿੱਚ ਮੋਟਾ ਰਹਿ ਗਿਆ ਥੋੜ੍ਹਾ ਜਿਹਾ। ਵੈਸੇ ਤਾਂ ਖੜਮੇ ਜਿਹੇ ਪਿਆਜ਼ ਹੋਣ ਨਾ, ਵਿੱਚ ਤੜੜ ਫੜ ਜਿਹਾ ਕਰਕੇ ਮਸਾਲਾ ਪਾਇਆ, ਉਹ ਬੜੀ ਟੇਸਟੀ ਲੱਗਦੀ ਸਬਜ਼ੀ। ਆਹ ਦੇਖੋ, ਇਹ ਮਸਾਲਾ ਭੁੱਜ ਗਿਆ, ਮਸਾਲਾ ਤਿਆਰ ਆ ਆਪਣਾ। ਹਜੇ ਮਾੜਾ ਜਿਹਾ ਹੋਰ ਘਿਓ ਜਿਹਾ, ਤੇਲ ਜਿਹਾ ਛੱਡ ਲੈਣ ਦਿਓ। ਜਦੋਂ ਗੋਲ ਗੋਲ ਘੁੰਮਣ ਲੱਗ ਜਾਏ ਤੇ ਇਹਦਾ ਮਤਲਬ ਮਸਾਲਾ ਆਪਣਾ ਤਿਆਰ ਹੈ, ਰੈਡੀ ਹੈ। ਅੱਜ ਵੈਸੇ ਤਾਂ ਠੰਡੀ ਠੰਡੀ ਹਵਾ ਵਗੀ ਜਾਂਦੀ ਹੈ ਤੇ ਉਹ ਪਸੀਨਾ ਆਈ ਜਾਂਦਾ, ਪਤਾ ਨਹੀਂ ਕੀ ਗੱਲ ਆ। ਰਸੋਈ 'ਚ ਤਾਂ ਖੜਿਆ ਹੀ ਨਹੀਂ ਜਾਂਦਾ, ਰਸੋਈ 'ਚ ਤਾਂ ਵੜਨ ਨੂੰ ਦਿਲ ਹੀ ਨਹੀਂ ਕਰਦਾ, ਇੰਨੀ ਗਰਮੀ ਹੋਈ ਪਈ ਹੈ। ਬਾਹਰ ਹਵਾ ਠੰਡੀ ਹੈ। ਆਹ ਦੇਖੋ, ਵਧੀਆ ਹੋ ਗਿਆ ਆਪਣਾ ਮਸਾਲਾ। ਹੁਣ ਪਾਣੀ ਪਾ ਕੇ ਤੇ ਕੱਦੂ ਪਾ ਕੇ ਧਰ ਦਿੰਨੇ ਆ। ਮੈਂ ਨਾ ਲਾਲ ਤਰੀ ਤੇ ਆਹ ਜ਼ਿਆਦਾ ਜਿਹੜਾ ਉੱਤੇ ਤੇਲ ਜਿਹਾ ਫਿਰਦਾ, ਉਹ ਸਬਜ਼ੀਆਂ ਮੈਂ ਘੱਟ ਖਾ ਕੇ ਖੁਸ਼ ਆ। ਮੈਨੂੰ ਚੰਗੀ ਨਹੀਂ ਲੱਗਦੀ ਉਹ ਸਬਜ਼ੀ, ਜਿਹੜੀ ਲਾਲ ਲਾਲ ਜਿਹੀ ਉੱਤੇ ਤਰੀ ਬਣ ਜਾਂਦੀ ਹੈ।
ਹੌਲੀ ਹੌਲੀ ਸੁਧਾਰ ਆ ਜਾਊਗਾ ਜੀ ਵੀਡੀਓ ਬਣਾਉਣ 'ਚ, ਕਿਉਂਕਿ ਆਪਾਂ ਕਿਹੜਾ ਕਦੇ ਇਹ ਕੰਮ ਕੀਤਾ ਹੈ ਨਾ। ਪਹਿਲੀ ਪਹਿਲੀ ਵਾਰ ਕੈਮਰਾ ਚੁੱਕਿਆ ਤੇ ਬਣਾਉਣ ਲੱਗੇ ਵੀਡੀਓ, ਤੇ ਆਪੇ ਹੌਲੀ ਹੌਲੀ ਹਿਸਾਬ ਆ ਜਾਊਗਾ। ਕੇਰਾਂ ਸ਼ੁਰੂ ਕਰਤਾ, ਦੇਖੀ ਜਾਊਗੀ ਪਰਮਾਤਮਾ ਦੀ, ਸੱਚੇ ਪਾਤਸ਼ਾਹ ਆਪੇ ਕਿਸ ਮੁਕਾਮ ਤੱਕ ਲੈ ਕੇ ਜਾਂਦਾ ਆਪਾਂ ਨੂੰ। ਤੁਹਾਡਾ ਸਹਿਯੋਗ ਦੀ ਬਹੁਤ ਲੋੜ ਆ ਵੈਸੇ। ਜੇ ਤੁਸੀਂ ਵੀਡੀਓ ਵਾਚ ਕਰੋ ਤਾਂ ਚਲੋ ਆਪਣਾ ਜਲਦੀ ਪੂਰਾ ਹੋ ਜੇ ਟਾਈਮ ਜੋ ਵੀ ਹੈ ਇਹਨਾਂ ਦਾ ਪੀਰੀਅਡ ਹੁੰਦਾ YouTube ਦਾ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ ਮੇਰੀ ਵੀਡੀਓ ਨੂੰ ਪਲੀਜ਼। ਆਪਾਂ ਸਬਜ਼ੀ ਢੱਕਤੀ ਤੇ ਹੁਣ ਸਿਮ ਕਰ ਦਿਆਂਗੇ, ਹੌਲੀ ਹੌਲੀ ਰਿੱਝੂਗੀ ਸਬਜ਼ੀ। ਹੁਣ ਆਪਾਂ ਸਬਜ਼ੀ ਦੇਖਦੇ ਹਾਂ, ਬਣ ਗਈ ਮੈਨੂੰ ਲੱਗਦਾ। ਦੇਖੋ ਕਿੱਡੀ ਸੋਹਣੀ ਰੰਗਤ ਆਈ ਹੈ। ਘਰ ਦਾ ਕੱਦੂ ਸੀ ਨਾ, ਬਹੁਤ ਸੋਹਣਾ ਘੁਲਿਆ। ਆਪਣੀ ਸਬਜ਼ੀ ਹੋ ਗਈ ਤਿਆਰ ਤੇ ਹੁਣ ਆਪਾਂ ਬਣਾਉਣੇ ਆ ਰੋਟੀ। ਆਹ ਦੇਖੋ, ਦਹੀਂ ਜਮਾਈ ਸੀ, ਦਹੀਂ ਜਮਾਉਣੀ ਹੁੰਦੀ ਆ ਮੈਂ, ਤੇ ਫਿਰ ਹੁਣ ਲੱਸੀ ਬਣਾਉਣੇ ਆ ਤੇ ਲੱਸੀ ਪੀਵਾਂਗੇ। ਵਧੀਆ ਦਹੀਂ ਜੰਮਦਾ, ਠੰਡੇ ਦੁੱਧ ਦਾ ਹੁੰਦਾ ਬਿਲਕੁਲ, ਠਾਰ ਕੇ ਦੁੱਧ ਜਮਾਉਣੇ ਰਾਤ ਨੂੰ ਤਾਜ਼ੇ ਦਾ। ਤੇ ਆਹ ਲੱਸੀ ਬਣਾ ਕੇ ਤੁਹਾਨੂੰ ਫਿਰ ਦਿਖਾਉਣੇ ਆ, ਲੱਸੀ ਬਣਾਉਣੇ ਹੁੰਦੇ ਆ ਦਹੀਂ ਤੋਂ ਹੀ। ਆਹ ਦੇਖੋ, ਵਧੀਆ ਲੱਸੀ ਬਣ ਗਿਆ। ਲੱਸੀ ਬਣ ਗਈ। ਕੱਦੂ ਦੀ ਸਬਜ਼ੀ, ਲੱਸੀ ਤੇ ਦਹੀਂ ਨਾਲ ਵਧੀਆ ਰੋਟੀ ਲੱਗਦੀ ਹੈ ਗਰਮੀ 'ਚ।